ਉਹ ਜਿਹੜਾ ਸਮਾਨ ਖਰੀਦਦੀ ਆ, ਸਾਡੀਆਂ ਫਸਲਾਂ ਖਰੀਦਦੀ ਹੈ, ਉਹਨੂੰ ਕਿਤੇ ਸਮੁੰਦਰ ਦਰਿਆ 'ਚ ਤਾਂ ਸਿੱਟੇਗੀ ਨਹੀਂ। ਅੱਗੇ ਵਰਤੋਂ ਕਰਕੇ ਜੋ ਪੈਸੇ ਵਾਪਸ ਆਉਣੇ ਆ, ਉਹ ਵਾਪਸ ਆਉਂਦੇ ਨੇ ਪੰਜ ਲੱਖ ਅੱਸੀ ਹਜ਼ਾਰ ਕਰੋੜ ਰੁਪਈਆ। ਸਿਰਫ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਖਰਚ ਕਰਨ ਨਾਲ ਕਿਸਾਨਾਂ ਦਾ ਮਸਲਾ ਹੱਲ ਹੋ ਸਕਦਾ ਹੈ। ਇੱਥੋਂ ਤੱਕ ਐਕਸਪਲੇਨ ਕੀਤਾ ਗਿਆ। ਪਰ ਮੈਂ ਇੱਕ ਗੱਲ ਬੇਨਤੀ ਕਰਦਾ ਕਿ ਮੰਨ ਲਈਏ ਕਿ ਪੌਣੇ ਦੋ ਲੱਖ ਕਰੋੜ ਜਿਹੜਾ ਕਹਿ ਰਹੇ ਨੇ ਮਾਹਰ, ਉਹ ਹੀ ਠੀਕ ਹੋਵੇ। ਜੇ ਉਹਨੂੰ ਵੀ ਮੰਨ ਲਿਆ ਜਾਏ, ਫਿਰ ਤਾਂ ਬੜੀ ਗੱਲ ਸਪਸ਼ਟ ਹੈ ਕਿ ਪੌਣੇ ਦੋ ਲੱਖ ਕਰੋੜ ਰੁਪਈਆ ਸਰਕਾਰ ਨੇ ਖਰਚ ਕਰਨਾ ਐਮਐਸਪੀ ਤੇ, ਤੇ ਕਿੱਥੋਂ ਕਰਨਾ ਹੈ ਇਹ ਅਸੀਂ ਦੱਸ ਦਿੰਨੇ ਆ। ਇੱਕ ਲੱਖ ਅਠੱਤੀ ਹਜ਼ਾਰ ਕਰੋੜ ਰੁਪਈਏ ਦਾ ਬਾਹਰਲੇ ਮੁਲਕਾਂ ਤੋਂ ਬਾਹਰਲੇ ਮੁਲਕਾਂ ਤੋਂ ਮੇਰੇ ਦੋਸਤੋ ਪਾਮ ਆਇਲ ਮੰਗਾਇਆ ਜਾ ਰਿਹਾ ਹੈ। ਉਹ ਜਿਹੜਾ ਪਾਮ ਆਇਲ ਆ ਰਿਹਾ ਹੈ, ਸਾਡੇ ਡਾਕਟਰ ਕਹਿੰਦੇ ਨੇ ਕਿ ਬਿਮਾਰੀਆਂ ਫੈਲਾ ਰਿਹਾ ਹੈ, ਸਾਡੇ ਲੋਕਾਂ ਨੂੰ ਰੋਗੀ ਕਰ ਰਿਹਾ ਹੈ। ਲੋੜ ਇਹ ਬਣਦੀ ਹੈ ਇੱਥੇ ਕਿਉਂ ਇੱਕ ਲੱਖ ਅਠੱਤੀ ਹਜ਼ਾਰ ਕਰੋੜ ਰੁਪਈਆ ਉੱਧਰ ਭਰਨ ਦੀ ਬਜਾਏ ਆਪਦੇ ਕਿਸਾਨਾਂ ਦੀਆਂ ਫਸਲਾਂ ਖਰੀਦਣ ਦੇ ਲਈ ਉਹ ਰੁਪਈਏ ਖਰਚ ਕਰੇ। ਦੇਸ਼ ਦਾ ਕਿਸਾਨ ਸੂਰਜਮੁਖੀ ਲਾਏਗਾ, ਦੇਸ਼ ਦਾ ਕਿਸਾਨ ਸਰੋਂ ਬੀਜੇਗਾ, ਦੇਸ਼ ਦਾ ਕਿਸਾਨ ਹੋਰ ਤੇਲ ਬੀਜ ਫਸਲਾਂ ਬੀਜੇਗਾ। ਔਰ ਜਿਹੜਾ ਪਾਮ ਆਇਲ ਮੰਗਾਉਣਾ ਪੈ ਰਿਹਾ ਹੈ, ਦੇਸ਼ ਦੇ ਲਈ ਖਾਣ ਲਈ ਜਿਹੜਾ ਤੇਲ ਚਾਹੀਦਾ ਹੈ, ਦੇਸ਼ ਦਾ ਕਿਸਾਨ ਪੈਦਾ ਕਰਕੇ ਦੇਗਾ, ਅਸੀਂ ਪੈਦਾ ਕਰਕੇ ਦੇਵਾਂਗੇ। ਜਿੰਨੀ ਅੱਜ ਲਗਭਗ ਵੱਡੀ ਪੱਧਰ ਦੇ ਉੱਤੇ ਦਾਲਾਂ ਬਾਹਰ ਤੋਂ ਮੰਗਾਈਆਂ ਜਾ ਰਹੀਆਂ ਨੇ, ਅਗਰ ਦਾਲਾਂ ਦੇ ਉੱਤੇ ਜੋ ਪੈਸਾ ਖਰਚ ਕੀਤਾ ਜਾਂਦਾ ਹੈ, ਜਿੰਨਾ ਪੈਸਾ ਤੇਲ ਮੰਗਾਉਣ ਤੇ ਖਰਚ ਕੀਤਾ ਜਾਂਦਾ ਹੈ, ਅਗਰ ਉਹੀ ਸਾਰਾ ਪੈਸਾ ਸਾਡੇ ਕਿਸਾਨਾਂ ਦੀ ਐਮਐਸਪੀ ਤੇ ਫਸਲ ਖਰੀਦਣ ਤੇ ਖਰਚ ਕਰ ਦੇਵੇ ਸਰਕਾਰ, ਤਾਂ ਐਮਐਸਪੀ ਦਿੱਤੀ ਜਾ ਸਕਦੀ ਹੈ। ਸੋ ਸਵਾਲ ਦੋਸਤੋ ਇਹ ਹੈ ਕਿ ਲੜਾਈ ਜਾਰੀ ਹੈ। ਅਸੀਂ ਤੁਹਾਡੇ ਕਹਿਣ ਦੇ ਮੁਤਾਬਕ ਫੈਸਲਾ ਲਿਆ ਹੋਇਆ ਹੈ ਕਿ ਕੋਈ ਕਿਸੇ ਤਰ੍ਹਾਂ ਦੀ ਘਬਰਾਹਟ ਨਹੀਂ ਹੈ, ਕੋਈ ਕਾਹਲ ਨਹੀਂ ਹੈ ਸਾਡੇ ਮਨ ਨੂੰ ਕਿ ਸਰਕਾਰ ਨੇ ਤਾਂ ਜੀ ਡੈਡਲੌਕ ਬਣਾਤਾ ਜੀ, ਹੁਣ ਗੱਲ ਚੱਲੇ ਗੱਲ ਖੋਲੇ। ਅਸੀਂ ਨਹੀਂ ਐਡੇ ਐਡੇ ਕਾਹਲੇ, ਅਸੀਂ ਮੋਰਚੇ 'ਚ ਬੈਠੇ ਆ। ਸਰਕਾਰ ਦਾ ਜਦੋਂ ਜੀ ਕੀਤਾ, ਅੱਗੇ ਵੀ ਤੇਰਾਂ ਮਹੀਨੇ ਬਹਿ ਕੇ ਕਿਹੜਾ ਮੀਟਿੰਗਾਂ ਕਰਕੇ ਮਸਲੇ ਦਾ ਹੱਲ ਹੋਇਆ ਸੀ, ਉਦੋਂ ਵੀ ਸਰਕਾਰ ਨੇ ਅਨਾਉਂਸਮੈਂਟ ਕੀਤੀ ਆ ਕਿ ਤਿੰਨੇ ਕਾਨੂੰਨ ਵਾਪਸ ਲੈਨੇ ਆ। ਹੁਣ ਸਰਕਾਰ ਜਦੋਂ ਅਨਾਉਂਸਮੈਂਟ ਕਰੇਗੀ, ਉਸ ਤੋਂ ਬਾਅਦ ਅਗਲੇ ਫੈਸਲੇ ਸ਼ੁਰੂ ਹੋ ਜਾਣਗੇ। ਸੋ ਇਸ ਲਈ ਤੁਹਾਡੇ ਇਸ ਦ੍ਰਿੜ ਇਰਾਦੇ ਦੇ ਨਾਲ ਜਿੱਤਾਂਗੇ, ਅੰਦੋਲਨ ਨੂੰ ਜਿੱਤਾਂਗੇ। ਬਾਕੀ ਮੇਰੇ ਦੋਸਤੋ, ਬਹੁਤ ਸਾਰੀਆਂ ਗੱਲਾਂ ਹੋਰ ਤੇ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ। ਕਿਹਾ ਜਾਂਦਾ ਹੈ ਕਿ ਏਕਤਾ ਕਰੋ, ਏਕਤਾ ਕਰੋ। ਦੇਖੋ ਦੋਸਤੋ, ਆ ਅਸੀਂ ਜਿਹੜੇ ਤੁਹਾਡੇ ਸਾਹਮਣੇ ਖੜੇ ਆ, ਅਸੀਂ ਏਕਤਾ।